ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ Shri chamkaur Sahib ਦੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ। ਆਓ ਸਾਰੇ ਜਾਣੇ ਦਰਸ਼ਨ ਕਰੀਏ। ਤੇ ਅੱਜ ਸ਼ਹੀਦੀ ਜੋੜ ਦੀਵਾਨਾਂ ਦਾ ਪਹਿਲਾ ਦਿਨ ਹੈ ਤੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਯਾਦ ਕਰੋ ਚਮਕੌਰ ਗੜ੍ਹੀ ਦੇ ਇਤਿਹਾਸ ਨੂੰ, ਜਦ ਖਾਲਸੇ ਨੇ ਮੋਰਚਾ ਸੀ ਖੋਲ੍ਹਿਆ, ਪੰਜ ਪੰਜ ਸਿੰਘਾਂ ਦੇ ਜੱਥਿਆਂ ਨੇ ਜਦੋਂ ਜ਼ਾਲਮਾਂ ਤੇ ਹੱਲਾ ਸੀ ਬੋਲਿਆ, 10 ਲੱਖ ਦੀ ਫੌਜ ਵਾਲੇ ਜਰਨੈਲ ਦਾ, 10 ਲੱਖ ਦੀ ਫੌਜ ਵਾਲੇ ਜਰਨੈਲ ਦਾ ਉਦੋਂ ਜਿਗਰਾ ਸੀ ਡੋਲਿਆ। ਬਾਜਾਂ ਵਾਲੇ ਦੇ ਪੁੱਤਰ ਲੜੇ ਏਦਾਂ, ਬਾਜਾਂ ਵਾਲੇ ਦੇ ਪੁੱਤਰ ਲੜੇ ਏਦਾਂ, ਦੇਖ ਵੈਰੀ ਮੈਦਾਨ ਛੱਡ ਦੌੜਿਆ। ਸਵਾ ਸਵਾ ਲੱਖ ਨਾਲ ਇੱਕ ਲੜਾ ਗਏ, ਸਵਾ ਸਵਾ ਲੱਖ ਨਾਲ ਇੱਕ ਲੜਾ ਗਏ, ਬੋਲ ਆਪਣੇ ਦਸ਼ਮੇਸ਼ ਪਿਤਾ ਪੁਗਾ ਗਏ। ਦਸ਼ਮੇਸ਼ ਪਿਤਾ ਨੇ ਜਦੋਂ ਗੜ੍ਹੀ ਵਿੱਚ ਤੀਰ ਚਲਾਏ, ਹਜ਼ਾਰਾਂ ਵੈਰੀਆਂ ਦੇ ਸੀਨੇ ਚੀਰ ਆਏ। ਦੇਖ ਤੀਰਾਂ ਦੇ ਮੀਂਹ ਨੂੰ ਦੁਸ਼ਮਣ ਘਬਰਾ ਗਿਆ, ਜੰਗ ਛੱਡ ਪਿੱਛਾਂ ਨੂੰ ਚਾਲੇ ਪਾ ਗਿਆ। ਭੁੱਲਿਓ ਨਾ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ, ਭੁੱਲਿਓ ਨਾ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ, ਜਿਨ੍ਹਾਂ ਨੇ ਵਜ਼ੀਰ ਖਾਨ ਵਰਗੇ ਵੀ ਝੁਕਾ ਦਿੱਤੇ, ਜਿਨ੍ਹਾਂ ਨੇ ਸਿੱਖੀ ਦੀ ਆਨ ਸ਼ਾਨ ਖਾਤਰ, ਜਿਨ੍ਹਾਂ ਨੇ ਸਿੱਖੀ ਦੀ ਆਨ ਸ਼ਾਨ ਖਾਤਰ ਆਪਣੇ ਸਰੀਰ ਵੀ ਨੀਹਾਂ ਵਿੱਚ ਨਿਵਾ ਦਿੱਤੇ, ਆਪਣੇ ਸਰੀਰ ਵੀ ਨੀਹਾਂ ਵਿੱਚ ਨਿਵਾ ਦਿੱਤੇ। ਤੇਰੇ ਅੰਮ੍ਰਿਤ ਵਿੱਚ ਜਾਨ ਕੀਤੀ, ਮੌਕਾ ਮਿਲਿਆ ਤਾਂ ਇਹ ਦਿਖਾ ਦਿਆਂਗੇ। ਜਿਹੜੇ ਲੋਕ ਤਖਤਾਂ ਦਾ ਮਾਣ ਕਰਦੇ, ਜਿਹੜੇ ਲੋਕ ਤਖਤਾਂ ਦਾ ਮਾਣ ਕਰਦੇ, ਤੇਰੇ ਤਖਤ ਅੱਗੇ ਝੁਕਾ ਦਿਆਂਗੇ, ਤੇਰੇ ਤਖਤ ਅੱਗੇ ਝੁਕਾ ਦਿਆਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਛੰਤ ਮੰਗਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਸੁੰਦਰ ਸਾਂਤ ਦਿਆਲ ਪ੍ਰਭ, ਸਰਬ ਸੁਖਾ ਨਿਧ ਪੀਓ। ਸੁਖ ਸਾਗਰ ਪ੍ਰਭ ਭੇਟਿਐ, ਨਾਨਕ ਸੁਖੀ ਹੋਤ ਇਹੋ ਜੀਉ। ਸੁੰਦਰ ਸਾਂਤ ਦਿਆਲ ਪ੍ਰਭ, ਸਰਬ ਸੁਖਾ ਨਿਧ ਪੀਓ। ਸੁਖ ਸਾਗਰ ਪ੍ਰਭ ਭੇਟਿਐ, ਨਾਨਕ ਸੁਖੀ ਹੋਤ ਇਹੋ ਜੀਉ। ਛੰਤ।
ਸੁਖ ਸਾਗਰ ਪ੍ਰਭ ਪਾਈਐ, ਜਬ ਹੋਵੈ ਭਾਗੋ ਰਾਮ। ਮਾਨਨ ਮਾਨ ਮੰਝਾਈਐ, ਹਰ ਚਰਨੀ ਲਾਗੋ ਰਾਮ। ਛੋਡ ਸਿਆਣਪ ਚਾਤੁਰੀ, ਦੁਰਮਤ ਬੁੱਧ ਤਿਆਗੋ ਰਾਮ। ਨਾਨਕ ਪਉ ਸਰਣਾਈ ਰਾਮ ਰਾਏ, ਥਿਰ ਹੋਏ ਸੁਹਾਗੋ ਰਾਮ।
ਸੋਈ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਪੰਧ ਚਲੰਦੜੀ ਮੇਰਾ ਗੁਰ ਦਰਸ਼ਨ ਦੇਖ ਨਿਹਾਲੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹਲਾ ਚੌਥਾ। ਛੰਦ ਘਰ ਚੌਥਾ। ਹਰਿ ਅੰਮ੍ਰਿਤ ਪਿੰਦੇ ਲੋਇਆ, ਮਨ ਪ੍ਰੇਮ ਰਤਨਾ, ਰਾਮ ਰਾਜੇ ਮਨ ਰਾਮ ਕਸਬ।